ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਮੈਂ ਹਾਂ ਭੂਸ਼ਣ ਮਿੱਤਲ। ਅੱਜ ਦਿਨ ਐਤਵਾਰ ਹੈ। ਅੱਜ ਅਸੀਂ ਇੱਕ ਬੜੇ ਅਹਿਮ ਮੁੱਦੇ ਤੇ ਚਰਚਾ ਕਰਨ ਜਾ ਰਹੇ ਹਾਂ। ਮੇਰੇ ਨਾਲ ਜੁੜੇ ਹੋਏ ਨੇ ਸਰਦਾਰ ਸਵਰਨ ਸਿੰਘ ਦਾਨੇਵਾਲੀਆ ਜੀ। ਦਾਨੇਵਾਲੀਆ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਮਿਹਰਬਾਨੀ।
ਦਾਨੇਵਾਲੀਆ ਸਾਹਿਬ, ਇੱਕ ਮਾਮਲਾ ਸਾਹਮਣੇ ਆਉਂਦਾ ਹੈ ਖੇਤੀਬਾੜੀ ਵਿਭਾਗ 'ਚ, ਸ਼ੇਖਪੁਰਾ ਜਿਹੜਾ ਸਰਕਾਰੀ ਬੀਜ ਫਾਰਮ ਹੈ ਉਹਦੇ ਚੋਂ ਅਹ, ਸਰਕਾਰੀ ਬੀਜ ਅਹ, ਰਿਕਾਰਡ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਉਂਦਾ।
ਜੀ,
ਪੁਲਿਸ ਇੱਕ ਸਾਲ ਪਹਿਲਾਂ ਅਹ, ਪੁਲਿਸ ਨੂੰ ਪੱਤਰ ਲਿਖਿਆ ਜਾਂਦਾ ਹੈ ਖੇਤੀਬਾੜੀ ਦੇ ਅਫਸਰਾਂ ਵੱਲੋਂ ਤੇ ਮੁੱਖ ਆਹ ਜਿਹੜੇ ਹੈਗੇ ਨੇ ਮੰਤਰੀ, ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ, ਪਰਚਾ ਦਰਜ ਨਹੀਂ ਕੀਤਾ ਜਾਂਦਾ। ਹੁਣ ਫੇਰ ਇੱਕ ਪੱਤਰ ਦੁਬਾਰਾ ਲਿਖਿਆ ਜਾਂਦਾ ਹੈ, ਨੌ ਬਾਰਾਂ ਦਾ ਜ਼ਿਕਰ ਕੀਤਾ ਜਾਂਦਾ, ਨੌ ਬਾਰਾਂ ਦੋ ਹਜ਼ਾਰ ਚੌਵੀ ਨੂੰ ਪੱਤਰ ਦਿੱਤਾ ਸੀ। ਇੱਕ ਸਾਲ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਪੁਲਿਸ ਕਾਰਵਾਈ ਕਿਉਂ ਨਹੀਂ ਕਰ ਰਹੀ?
ਅਹ ਭੂਸ਼ਣ ਜੀ, ਇੱਕ ਬੜੀ ਇੰਟਰਸਟਿੰਗ ਚੀਜ਼ ਦੱਸਦੇ ਹਾਂ ਆਪਾਂ ਇਸ ਸਾਰੇ ਮਾਮਲੇ ਦੇ ਉੱਤੇ। ਜਿਵੇਂ ਤੁਸੀਂ ਬੀਜ ਫਾਰਮ ਸ਼ੇਖਪੁਰੇ ਦੀ ਗੱਲ ਕੀਤੀ ਹੈ, ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਕੋਈ ਵੀ ਚੀਜ਼ ਹੈ ਨਾ, ਇਹਦਾ ਜਿਹੜਾ ਲੇਖਾ ਜੋਖਾ ਰੱਖਣਾ ਬੜਾ ਔਖਾ ਹੁੰਦਾ।
ਜੀ।
ਤੇ ਮੈਂ ਮੋਟੀ ਜੀ ਗੱਲ ਹੀ ਕਰਨਾ, ਜੇ ਤੁਸੀਂ ਸ਼ੇਖਪੁਰੇ ਦਾ ਸੌ ਕਿੱਲੇ ਦਾ ਫਾਰਮ ਹਜੇ ਆਪਾਂ ਕੱਢਣਾ, ਚਲੋ ਆਪਾਂ ਸੌ ਕਿੱਲੇ ਦਾ ਫਾਰਮ ਕੱਢ ਲੈਂਦੇ, ਇੱਕ ਯੂਨਿਟ ਮੰਨ ਲੈਂਦੇ।
ਜੀ। ਜੀ। ਜੀ।
ਸੌ ਕਿੱਲੇ ਫਾਰਮ ਦੇ ਵਿੱਚ ਜੇ ਆਪਾਂ ਸੌ ਗੱਟੇ ਯੂਰੀਆ ਪਾਉਣੇ ਆ ਤਾਂ ਇੱਕ ਇੱਕ ਲੱਪ ਵੀ ਕੱਢੀਏ ਕਿਲੋ ਕਿਲੋ ਦੀ, ਠੀਕ ਹੈ ਜੀ, ਤਾਂ ਸਮਝ ਲਓ ਸੌ ਗੱਟਿਆਂ ਪਿੱਛੇ ਇੱਕ ਕੁਇੰਟਲ ਯੂਰੀਆ ਨਿਕਲ ਗਈ, ਕਹਿਣ ਤੋਂ ਬਾਅਦ ਦੋ ਗੱਟੇ ਨਿਕਲ ਗਏ, ਇਸੇ ਤਰ੍ਹਾਂ ਦੋ ਡੀਏਪੀ ਦੀ ਗੱਟੇ ਨਿਕਲ ਗਏ।
ਜੀ। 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 ਜੀ।
ਹੁਣ ਖਾਲਾ ਸਵਾਰਨਾ, ਖਾਲਾ ਸਵਾਰਨਾ, ਉਹਦੇ ਵਿੱਚ ਸਪੈਸੀਫਿਕ ਲੇਬਰ ਤਾਂ ਹੈ ਨਹੀਂ। ਜੇ ਘਾਹ ਵੱਡਾ ਹੈ, ਤਾਂ ਉਹ ਸਮਝ ਲਓ ਇੱਕ ਵਿਅਕਤੀ ਸਾਰੇ ਵੀਹ ਕਰਮਾਂ ਜਾਂ ਇੱਕ ਦੋ ਕਿੱਲੇ ਜਾਂ ਚਾਰ ਕਿੱਲੇ ਦਿਹਾੜੀ ਦੇ ਸਵਾਰੂਗਾ।
ਜੀ। ਜੀ।
ਇੱਕ ਸਾਫ ਆ, ਉਹ ਦਸ ਕਿੱਲੇ ਵੀ ਸਵਾਰ ਸਕਦਾ।
ਜੀ।
ਫਿਰ ਖਾਲੇ ਦਾ ਸਾਈਜ਼ ਕੀ ਹੈ?
ਜੀ।
ਸੋ ਕਹਿਣ ਤੋਂ ਭਾਵ ਵੀ ਕੁੱਲ ਮਿਲਾ ਕੇ ਜਿਹੜਾ ਹੈਗਾ ਵੀ ਇਹਦੇ ਕੋਈ ਪੈਰਾਮੀਟਰ ਨਹੀਂ ਹੁੰਦੇ ਕਿ ਵੀ ਕਿੰਨੀ ਦੇਰ ਚ ਕਿਵੇਂ ਲੱਗੇਗਾ।
ਜੀ। ਜੀ।
ਇਵੇਂ ਜ਼ਮੀਨ ਵਾਹੁਣੀ ਆਪਾਂ, ਜ਼ਮੀਨ ਥੋੜੀ ਕਰੜੀ ਹੋ ਗਈ ਤੇਲ ਵੱਧ ਖਾਏਗਾ, ਘੱਟ ਕਰੜੀ ਹੈ ਤੇਲ ਘੱਟ ਖਾਏਗਾ, ਡਰਾਈਵਰ ਅਣਜਾਣ ਹੈ ਤੇਲ ਵੱਧ ਘੱਟ ਖਾਏਗਾ।
ਜੀ।
ਹੈਂ ਠੀਕ ਹੈ, ਜੇ ਡਰਾਈਵਰ ਅਣਜਾਣ ਹੈ, ਤੇਰਾਂ ਕਲਟੀਵੇਟਰ ਹੈ ਜੀ, ਉਹ ਦੋ ਕਲਟੀਵੇਟਰ ਵਾਹੀ ਚ ਲੈ ਗਿਆ ਤਾਂ ਸਮਝ ਲਓ ਗਿਆਰਾਂ ਕਲਟੀਵੇਟਰਾਂ ਦੀ ਜਗ੍ਹਾ ਵਾਹ ਰਿਹਾ, ਤੇ ਸਮਝ ਲਓ ਇੱਕ ਕਿੱਲੇ ਦੇ ਵਿੱਚ ਦੋ ਤਿੰਨ ਗੇੜੇ ਵੱਧ ਲੈ ਗਏ ਤਾਂ ਤੇਲ ਵੱਧ ਖਾ ਗਿਆ।
ਜੀ।
ਸੋ ਇਹ ਚੀਜ਼ਾਂ ਨੇ, ਇਹਦੇ ਵਿੱਚ ਬੇਨਿਯਮੀਆਂ ਪਾਈਆਂ ਗਈਆਂ, ਇਹਦੀ ਹੋਈ ਜਾਂਚ ਸ਼ੁਰੂ।
ਜੀ।
ਹੁਣ ਜਾਂਚ ਸ਼ੁਰੂ ਪਤਾ ਨਹੀਂ ਕਦੋਂ ਦੀ ਆ, ਹਜੇ ਆਪਾਂ ਕੱਢਣੀ ਆ, ਪਰ ਆਪਾਂ ਗੱਲ ਚੱਲਦੇ ਆ ਚੌਵੀ ਚ।
ਦੋ ਹਜ਼ਾਰ ਚੌਵੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਸੀ।
ਜਦੋਂ ਇਹਦਾ ਮਤਲਬ ਜਿਹੜੀ ਦੋ ਹਜ਼ਾਰ ਚੌਵੀ ਦੇ ਵਿੱਚ ਮਾਮਲਾ ਸਾਹਮਣੇ ਆਇਆ ਵੀ ਇਹਦੇ ਨਾਲ ਸੰਬੰਧਿਤ ਰਿਕਾਰਡ ਚੋਰੀ ਹੋ ਗਿਆ।
ਜੀ। ਜੀ।
ਕਦੋਂ ਹੁੰਦਾ ਜੀ? ਚੌਵੀ ਚ।
ਦੋ ਹਜ਼ਾਰ ਚੌਵੀ।
ਚੌਵੀ ਚ।
ਜੀ।
ਹੁਣ ਇਹਦਾ ਮਤਲਬ ਵੀ ਇਹ ਜਿਹੜਾ ਘਪਲਾ ਹੈ ਇਹ ਚੌਵੀ ਤੋਂ ਪਹਿਲਾਂ ਦਾ।
ਜੀ। ਜੀ ਬਿਲਕੁਲ।
ਇਹ ਅੰਡਰਸਟੈਂਡ?
ਜੀ, ਹੋ ਸਕਦਾ ਚੌਵੀ ਦੇ ਅ, ਸ਼- ਸ਼ੁਰੂਆਤੀ ਦੌਰ ਚ ਹੋਵੇ।
ਹੁਣ- ਮੈਂ ਕਿ ਜੋ ਮਰਜ਼ੀ ਲੈ ਲਓ ਵੀ ਨੌ ਬਾਰਾਂ ਚੌਵੀ ਤੋਂ ਇਹ ਮਾਮਲਾ ਪਹਿਲਾਂ ਦਾ ਹੈ।
ਜੀ। ਜੀ,
ਵੀ ਜੇ ਰਿਕਾਰਡ ਚੋਰੀ ਹੋਇਆ, ਜਾਂਚ ਸ਼ੁਰੂ ਹੋਈ ਪੰਜ ਦਸ ਦਿਨ, ਵੀਹ ਦਿਨਾਂ ਚ, ਇਹ ਇੱਕ ਸਾਲ ਦਾ ਪਿਛਲੇ ਫਾਈਨੈਂਸ਼ੀਅਲ ਈਅਰ ਦਾ ਹੋਊਗਾ ਵੀ ਇਹ ਤੇਈ ਚੌਵੀ ਦਾ ਰਿਕਾਰਡ ਹੋ ਸਕਦਾ।
ਇਸ ਤੋਂ ਜੀ। ਜੀ, ਬਿਲਕੁਲ ਹੋ ਸਕਦਾ।
ਠੀਕ ਹੈ, ਹੁਣ ਇਹਦੇ ਚ ਸਪੈਸੀਫਿਕ ਨਹੀਂ ਦੱਸਿਆ ਵੀ ਕਿਹੜਾ ਰਿਕਾਰਡ ਚੋਰੀ ਹੋਇਆ। ਕਹਿੰਦੇ ਜੀ ਬੀਜ ਫਾਰਮ ਦਾ ਰਿਕਾਰਡ ਚੋਰੀ ਹੋ
ਸਰਕਾਰੀ ਰਿਕਾਰਡ ਲਿਖਿਆ ਇਹਦੇ ਚ।
ਭੂਸ਼ਣ ਜੀ, ਸਭ ਤੋਂ ਵੱਡਾ ਸਵਾਲ ਖੜਾ ਕੀ ਹੁੰਦਾ ਕਿ ਉਹ ਚਿੱਠੀ ਲਿਖਦੇ ਨੌ ਬਾਰਾਂ ਚੌਵੀ ਨੂੰ, ਕਹਿੰਦੇ ਜੀ ਅਸੀਂ ਤੁਹਾਨੂੰ ਇੱਕ ਚਿੱਠੀ ਪਾਈ ਸੀ ਸੋਲਾਂ, ਜਿਹੜੇ ਸਾਡੇ ਨੇ ਇਹ ਕੀ ਕਹਿੰਦੇ ਆ, ਮੇਰੀ ਗੱਲ ਤਾਂ ਸੁਣੋ, ਉਹ ਇੱਕ ਮਿੰਟ ਇੱਕ ਮਿੰਟ ਜੀ, ਸੋਲਾਂ ਇੱਕ ਤੇਈ ਆ ਗਿਆ ਨਾ, ਤੁਸੀਂ ਇਸ ਮਾਮਲੇ 'ਚ ਨਿੱਜੀ ਤੌਰ ਤੇ ਪਹਿਲਾਂ ਦੇ ਆਧਾਰ ਤੇ ਹੱਲ ਕਰਾਓ।
ਜੀ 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 ਦਾਨੇਵਾਲੀਆ ਸਾਹਿਬ, ਮੈਂ ਤੁਹਾਨੂੰ ਰੋਕਦਾ ਇੱਥੇ, ਦੋ ਲਾਈਨਾਂ ਆਹ ਪੜ੍ਹ ਕੇ ਸੁਣਾਓ। ਜੀ
ਸੋਲਾਂ ਇੱਕ ਤੇਈ ਨੂੰ ਜਿਹੜੀ ਹੈ ਤੁਸੀਂ ਇੱਕ ਚਿੱਠੀ ਲਿਖਦੇ ਹੋ, ਆ ਤੇਈ ਲਿਖੀ ਪਈ ਹੈ,
ਜੀ ਜੀ ਦੋ ਹਜ਼ਾਰ ਤੇਈ ਆ ਗਈ ਸਾਹਮਣੇ। ਹਾਂਜੀ
ਇਹਦਾ ਮਤਲਬ ਚੌਵੀ ਨੂੰ ਤੁਸੀਂ ਫੇਰ ਕਰਦੇ ਹੋ, ਠੀਕ ਹੈ।
ਜੀ
ਹੁਣ ਆਪਣਾ ਸਾਈਕਲ ਚੋਰੀ ਹੁੰਦਾ, ਪਠਾਣੇ ਜਾਂਦੇ, ਕਿਤੇ ਅੱਜ ਤੱਕ ਚਿੱਠੀਆਂ ਨਾਲ ਐਫ ਆਈ ਆਰ ਦਰਜ ਹੋਈ ਹੈ ਚੋਰੀ ਦੀ?
ਬਿਲਕੁਲ ਜਾਣਦੇ ਜੀ। ਨਹੀਂ ਹੋਈ, ਬਿਲਕੁਲ ਨਹੀਂ ਹੋਈ।
ਕਾਰਵਾਈ ਦੀ ਤਾਂ ਹੁੰਦੀ ਹੈ ਵੀ ਉੱਤੋਂ ਜੇ ਡੀਜੀਪੀ ਨੇ ਲਿਖਤੀ ਕਾਰਵਾਈ ਕਰੋ ਚਾਹੇ ਹੋ ਜੇ।
ਉਹ ਵੀ ਪ੍ਰੈਸ਼ਰਾਈਜ਼ ਹੋ ਕੇ ਚਾਹੇ ਹੋ ਜਾਏ।
ਹੁਣ ਜਿਹੜਾ ਇੱਥੇ ਚੀਫ ਐਗਰੀਕਲਚਰ ਅਫਸਰ ਸੀ, ਉਹਦੀ ਭੂਮਿਕਾ ਸ਼ੱਕ ਦੇ ਘੇਰੇ ਚ ਆਉਂਦੀ ਹੈ।
ਜੀ ਜੀ ਬਿਲਕੁਲ ਜ਼ਿੰਮੇਵਾਰ ਹੈ।
ਪਹਿਲਾਂ ਹੀ ਸਿੱਧੀ ਗੱਲ ਮੈਂ ਕਰਦਾ ਕਿ ਤੂੰ ਚਿੱਠੀ ਤਾਂ ਲਿਖਤੀ, ਪਹਿਲੀ ਗੱਲ ਚਿੱਠੀ ਲਿਖਦਾ ਤੂੰ ਕਿਹਨੂੰ? ਚਿੱਠੀ ਲਿਖਦਾ ਤੂੰ ਵਰਧਮਾਨ ਚੌਂਕੀ ਨੂੰ, ਤੂੰ ਥਾਣੇ ਨੂੰ ਕਿਉਂ ਨਹੀਂ ਲਿਖੀ?
ਜੀ ਜੀ ਜੀ
ਜੇ ਵਰਧਮਾਨ ਚੌਂਕੀ ਨੂੰ ਲਿਖਤੀ ਤੇ ਤੂੰ ਆਪਦਾ ਬੰਦਾ ਕਿਉਂ ਨਹੀਂ ਭੇਜਿਆ ਵੀ ਸਾਨੂੰ ਜੀ ਐਫ I R the copy ਦਿਓ?
ਬਿਲਕੁਲ ਬਾਈ ਹੈਂਡ ਡਾਕ ਰਾਹੀਂ ਭੇਜਣੀ ਸੀ।
ਇੱਕ ਮਿੰਟ, ਪਹਿਲੀ ਗੱਲ ਤਾਂ ਹੱਥ ਨਾਲ ਦੇ ਕੇ ਆਓ
ਜੀ, ਬਾਈ ਹੈਂਡ, ਬਿਲਕੁਲ
ਐਫ ਆਈ ਆਰ। ਮਾਮਲਾ ਬੜਾ ਸੰਗੀਨ ਆ ਨਾ ਵੀ ਚੋਰੀ ਹੋਇਆ, ਤੁਸੀਂ ਚਿੱਠੀਆਂ ਪਾਈ ਜਾਂਦੇ ਹੋ, ਇਹ ਕਿੱਧਰ ਦਾ ਸੂਲ ਆ ਗਿਆ?
ਜੀ। ਤੁਹਾਨੂੰ ਲੱਗਦਾ ਵੀ ਜੇ ਉਹਨੇ ਗੰਭੀਰਤਾ ਦਿਖਾਈ ਹੁੰਦੀ ਤਾਂ
ਮੈਂ ਉਹੀ ਤਾਂ ਤੁਹਾਨੂੰ ਗੱਲ ਕਹਿੰਦਾ ਵੀ ਇਹਦਾ ਮਤਲਬ ਵੀ ਚੀਫ ਐਗਰੀਕਲਚਰ ਅਫਸਰ ਵੀ ਇਹਦੇ ਵਿੱਚ ਇਨਵੋਲਵਡ ਹੈ ਵੀ ਇਹ ਮਾਮਲੇ ਨੂੰ ਲੰਮਾ ਸਿੱਟ ਦਿਓ।
ਇਨਵੋਲਵ ਹੈ?
ਉੱਥੇ ਚੌਂਕੀ ਵਾਲੇ ਨੂੰ ਕਹਿੰਦਾ ਹੋਣਾ ਯਾਰ ਮੈਂ ਚਿੱਠੀ ਪਾਤੀ, ਕਿ ਫਿਰ ਇਹ ਦੱਸਣ ਵੀ ਰਜਿਸਟਰਡ ਪਾਈ ਕਿ ਸਿੰਪਲ ਪਾਈ, ਜੇ ਰਜਿਸਟਰਡ ਪਾਈ ਤਾਂ ਰਿਸੀਵ ਹੋਈ ਕਿ ਨਹੀਂ ਹੋਈ।
ਜੀ ਜੀ
ਹੁਣ ਆਪਾਂ ਗੱਲ ਕੀਤੀ, ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਸਾਡੇ ਕੋਲ ਚਿੱਠੀ ਆਈ ਹੈ ਕਿ ਨਹੀਂ ਆਈ।
ਬਿਲਕੁਲ, ਐਸਐਸਪੀ ਤੱਕ ਮੇਰੀ ਗੱਲ ਹੋਈ ਹੈ,
ਉਹ ਤਾਂ ਚਲੋ ਐਸਐਸਪੀ ਤਾਂ ਕਹਿੰਦੇ ਜੀ ਮੈਂ ਨਵੀਂ ਆਈ ਹਾਂ, ਆਪਾਂ ਚੌਂਕੀ ਇੰਚਾਰਜ ਨਾਲ ਗੱਲ ਕਰ ਲਈ ਮੌਜੂਦਾ, ਉਹ ਕਹਿੰਦਾ ਸਾਨੂੰ ਤਾਂ ਪਤਾ ਹੀ ਨਹੀਂ।
ਉਹ ਕਹਿੰਦੇ ਐਸਪੀ ਸਿਟੀ ਬਿਲਕੁਲ ਕੀਤੀ, ਉਹ ਉਹਨੇ ਵੀ ਆਹੀ ਜ਼ਿਕਰ ਕੀਤਾ ਪਿਛਲੇ ਮਹੀਨੇ ਚਿੱਠੀ।
ਇੱਕ ਸਮਝ ਗਏ ਤਾਂ ਵੀ ਸਾਨੂੰ ਪਤਾ ਹੀ ਨਹੀਂ।
ਜੀ
ਇਹਦਾ ਮਤਲਬ ਜਿਹੜੇ ਚੀਫ ਐਗਰੀਕਲਚਰ ਅਫਸਰ ਹੈ ਉਹਦੀ ਭੂਮਿਕਾ ਪਹਿਲਾਂ ਸ਼ੱਕ ਦੇ ਘੇਰੇ 'ਚ।
ਜੀ
ਹੁਣ ਇੱਕ ਸਾਲ ਲੰਘ ਗਿਆ, ਕੀ ਤੁਸੀਂ ਇੱਕ ਸਾਲ ਦੇ ਵਿੱਚ ਪੰਜ ਦਿਨਾਂ ਬਾਅਦ, ਦਸ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ ਗੇੜਾ ਮਾਰ ਕੇ ਰੱਖਿਆ?
ਜੀ ਜੀ
ਕੀ ਤੁਸੀਂ ਆਪਦੇ ਉੱਚ ਅਧਿਕਾਰੀਆਂ ਨੂੰ ਚਿੱਠੀ ਲਿਖੀ ਵੀ ਜਨਾਬ ਸਾਡੇ ਕਹਿਣ ਦੇ ਉੱਤੇ ਇਹ ਐਫ ਆਈ ਆਰ ਦਰਜ ਨਹੀਂ ਹੋ ਰਹੀ, ਕਿਉਂਕਿ ਸਰਕਾਰੀ ਸਮਾਨ ਚੋਰੀ ਹੋਇਆ, ਤੇਰਾ ਨਿੱਜੀ ਨਹੀਂ ਹੋਇਆ, ਤੈਨੂੰ ਸਿਫਾਰਸ਼ ਦੀ ਲੋੜ ਨਹੀਂ ਹੈ, ਸਰਕਾਰ ਦੀ ਪ੍ਰਾਪਰਟੀ ਹੈ, ਤੂੰ ਚਿੱਠੀਆਂ ਕਿਉਂ ਨਹੀਂ ਲਿਖਦਾ?
ਜੀ ਜੀ ਬਿਲਕੁਲ ਜੀ ਸਰਕਾਰ ਦੀ ਪ੍ਰਾਪਰਟੀ ਬਣ ਗਈ ਇੱਕ ਤਰ੍ਹਾਂ। ਜੀ
ਇਹਦਾ ਮਤਲਬ ਤੂੰ ਚਿੱਠੀਆਂ ਨਹੀਂ ਲਿਖਦਾ, ਇਹਦੇ ਨਾਲ ਤੂੰ ਕਹਿੰਦਾ ਯਾਰ ਵੀ ਚਿੱਠੀ ਜੀ ਲਿਖਤੀ, ਮਾਮਲਾ ਦੱਬਿਆ ਜਾਵੇ, ਗੱਲਬਾਤ ਖਤਮ।
ਜੀ ਜੀ
ਹੁਣ ਇੱਕ ਸਾਲ ਲੰਘ ਗਿਆ, ਇੱਧਰ ਤਾਂ ਚੋਰੀ ਹੁੰਦਾ ਆਪਣਾ, ਅੱਗ ਲੱਗਦੀ ਹੈ ਕਾਰਪੋਰੇਸ਼ਨ 'ਚ, ਇੱਧਰ ਹੁਣ ਇਹ ਐਫ ਆਈ ਆਰ ਹੋ ਗਈ।
ਕਾਰਪੋਰੇਸ਼ਨ। ਜੀ
ਹੁਣ ਇੱਥੋਂ ਪਤਾ ਕੀ ਲੱਗਦਾ ਕਿ ਇਸ ਸਰਕਾਰ ਦੇ ਵਿੱਚ ਜਿਹੜੇ ਘਪਲੇ ਦੇ ਸਬੂਤ ਨੇ ਉਹ ਗਾਇਬ ਕੀਤੇ ਜਾ ਰਹੇ ਨੇ।
ਜੀ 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 ਇਹ ਇਹ ਜੀ ਜੀ ਨਹੀਂ, ਕੁਛ ਵੀ ਨਹੀਂ ਮਿਲਣਾ, ਖੁਰਦ ਬੁਰਦ ਕਰਤਾ ਹੋਣਾ, ਖੁਰਦ ਬੁਰਦ ਕਰਤਾ ਹੋਣਾ।
ਅੱਗ ਲਾ ਦਿਓ, ਹੁਣ ਚੋਰੀ ਹੋ ਗਿਆ, ਹੁਣ ਇਹਦਾ ਮਿਲ ਜੂ ਕੁਛ, ਦਿਹਾੜੀਆਂ ਮਿਲ ਜਾਣਗੀਆਂ, ਖੁਰਦ-ਬੁਰਦ ਹੋ ਗਿਆ। ਇਹਦਾ ਮਤਲਬ ਵੀ ਜੇ ਸਾਲ ਵੀ ਹੋ ਗਿਆ, ਸਾਲ ਦੇ ਉਹ ਰਿਕਾਰਡ ਤਾਂ ਮਿਲਦਾ ਨਹੀਂ।
ਮੈਂ ਇੱਕ ਹੋਰ ਦਾਨੇਵਾਲੀਆ ਸਾਹਿਬ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ ਇਸੇ ਮਸਲੇ ਨੂੰ ਲੈ ਕੇ। ਜਦੋਂ ਕੱਲ ਖੁੱਡੀਆਂ ਸਾਹਿਬ ਨਾਲ ਗੱਲ ਹੁੰਦੀ ਹੈ ਤਾਂ ਉਹ ਕਹਿੰਦੇ ਵੀ ਉਹਦੇ ਚ ਹਾਜ਼ਰੀ ਰਿਪੋਰਟ ਦਾ ਸੀਗਾ ਤੇ ਰਿਕਾਰਡ ਸੀ। ਉਹ ਹਾਜ਼ਰੀ ਰਿਪੋਰਟ ਕਿੰਨਾ ਲੋਕਾਂ ਦੀ ਸੀ ਦਿਹਾੜੀਆਂ ਦੀ, ਉਹਦੇ ਚ ਵੀ ਘਪਲਾ ਹੁੰਦਾ।
ਦਿਹਾੜੀਆਂ ਦੀ ਜੀ, ਜਿਹੜੇ ਉੱਥੇ ਮਜ਼ਦੂਰ ਨੇ। ਜਨਾਬ ਗੱਲ ਸੁਣੋ, ਆਪਣੇ ਇੱਥੇ ਤੁਸੀਂ ਕੱਢ ਲਿਓ, ਮੈਂ ਤਾਂ ਵੇਖਿਆ ਕਈ ਜਿਹੜੇ ਹੁਣ ਸਵੀਪਿੰਗ ਦਾ ਠੇਕੇਦਾਰ ਨੇ, ਉਹ ਕਹਿੰਦੇ ਜੀ ਅਸੀਂ ਰੋਜ਼ਾਨਾ ਵੀਹ ਬੰਦੇ ਦਿਆਂਗੇ, ਪਰ ਅਸਲ ਦੇ ਵਿੱਚੋਂ ਦਸ ਕੁ ਬੰਦੇ ਗਿਆਰਾਂ ਹੁੰਦੇ ਨੇ, ਜਦੋਂ ਦਸ ਬੰਦਿਆਂ ਦੀ ਹਾਜ਼ਰੀ ਪਾਉਂਦੇ ਨੇ, ਪਰ ਉਹ ਕਿਉਂਕਿ ਠੇਕੇਦਾਰ ਹੈ, ਉਹਨੇ ਆਪਦੇ ਕੋਲੇ ਵੀਹ ਬੰਦਿਆਂ ਦਾ ਖਰਚਾ ਲੈ ਲਿਆ, ਪਰ ਲਾਉਂਦਾ ਦਸ ਹੈ।
ਜੀ। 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 ਹੂੰ।
ਪੁੱਡਾ ਕਿਤੇ ਜਾਂ ਪੁੱਡਾ ਜਾਂ ਬੀਡੀਏ ਜਾਂ ਨਗਰ ਨਿਗਮ ਇਹ ਚੈੱਕ ਨਹੀਂ ਕਰਦੇ ਵੀ ਤੇਰੇ ਬੰਦੇ ਕਿੰਨੇ ਆ।
ਜੀ।
ਹੁਣ ਇੱਥੇ ਮਸਲਾ ਕੀ ਆ ਗਿਆ, ਮੈਂ ਜਿਵੇਂ ਤੁਹਾਨੂੰ ਪਹਿਲਾਂ ਆਖਿਆ ਵੀ ਖਾਲਾ ਸਵਾਰਨਾ, ਉਹ ਕਹਿੰਦੇ ਪੰਜਾਹ ਬੰਦੇ ਲੱਗ ਗਏ,
ਜੀ। ਹੂੰ। ਜੀ।
ਠੀਕ ਹੈ, ਦਿਨ ਬੰਦੇ ਭਾਵੇਂ ਉਹੀ ਨੇ, ਸਪੋਜ਼ ਕਰੋ ਦਸ ਬੰਦੇ ਰੋਜ਼ਾਨਾ ਉਹਨਾਂ ਕੋਲੇ ਕੱਚੇ ਕੰਮ ਕਰਦੇ ਆ, ਉਹ ਜਿੱਦਣ ਕੰਮ ਹੈ ਨਹੀਂ ਉਦਣ ਦੀ ਦਿਹਾੜੀ ਜਾਂ ਵੱਧ ਪਾਤੀ, ਜਾਂ ਇਹੋ ਜਿਹੇ ਬੰਦੇ ਦੀ ਦਿਹਾੜੀ ਪਾਤੀ, ਜਾਂ ਉਹ ਛੁੱਟੀ ਤੇ ਗਿਆ ਉਹਦੀ ਦਿਹਾੜੀ ਪਾਤੀ, ਵੀ ਚਾਰ ਦਿਨ ਇੱਕ ਛੁੱਟੀ ਹੈ ਜੀ ਮੈਂ ਪਿੰਡ ਜਾਣਾ, ਚੰਗਾ ਤੂੰ ਜਾਇਆ, ਉਹਦੀ ਫਰਲੋ ਵਾਰਤੀ, ਇੱਧਰ ਹਾਜ਼ਰੀ ਪੈ ਗਈ।
ਜੀ। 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 ਜੀ ਬਿਲਕੁਲ। ਜੀ।
ਜੇ ਦਸ ਬੰਦਿਆਂ ਦੀਆਂ ਐਵਰੇਜ ਹੁਣ ਸਾਢੇ ਤਿੰਨ ਸੌ ਰੁਪਈਆ ਦਿਹਾੜੀ ਚਲੋ ਆਪਾਂ ਲੈ ਕੇ ਚੱਲਦੇ ਹਾਂ, ਸਰਕਾਰੀ ਦਿਹਾੜੀ ਤੇ ਤੋਂ ਵੱਧ ਹੈ।
ਜੀ। ਬਿਲਕੁਲ ਬਿਲਕੁਲ।
ਜੇ ਮਹੀਨੇ 'ਚ ਉਹ ਘੱਟੋ ਘੱਟ ਰੋਜ਼ਾਨਾ ਦੀ ਇੱਕ ਦਿਹਾੜੀ ਪਾਵੇ, ਘੱਟ ਤੋਂ ਘੱਟ, ਆਪਾਂ ਘੱਟ ਤੋਂ ਘੱਟ ਪਹਿਲਾਂ ਲੱਪ ਯੂਰੀਆ ਦੀ ਘੱਟ ਤੋਂ ਘੱਟ ਇਹ ਤਾਂ ਕਿੰਨਾ ਹੋ ਗਿਆ ਜੀ ਮਹੀਨੇ ਦਾ ਸਾਢੇ ਤਿੰਨ ਸੌ ਡੇਲੀ ਦਾ ਦਸ ਹਜ਼ਾਰ ਰੁਪਈਆ ਹੋ ਗਿਆ।
ਜੀ। ਜੀ। ਸਾਢੇ ਤਿੰਨ ਸੌ ਹੋ ਗਏ।
ਸਾਲ ਦਾ ਕਿੰਨਾ ਹੋ ਗਿਆ ਇੱਕ ਲੱਖ ਵੀਹ ਹਜ਼ਾਰ।
ਬਿਲਕੁਲ ਬਿਲਕੁਲ।
ਇਸੇ ਤਰ੍ਹਾਂ ਯੂਰੀਆ, ਇਸੇ ਤਰ੍ਹਾਂ ਬੀਜ ਹੈ, ਇਸੇ ਤਰ੍ਹਾਂ ਡੀਜ਼ਲ ਹੈ, ਠੀਕ ਹੈ।
ਜੀ।
ਹੁਣ ਤੁਸੀਂ, ਮੈਂ ਇੱਕ ਬੜਾ ਐਗਜ਼ਾਮਪਲ ਦਿੰਦਾ ਤੁਹਾਨੂੰ, ਇੱਕ ਪੈਟਰੋਲ ਪੰਪ ਦੇ ਉੱਤੇ ਪੁਰਾਣੇ ਦੀ ਗੱਲ, ਉਹ ਕਹਿੰਦਾ ਜੀ ਅਸੀਂ ਅੱਧਾ ਯੂਨਿਟ ਖਾਂਦੇ ਹਾਂ।
ਜੀ। ਜੀ।
ਮੈਂ ਕਿਹਾ ਵੀ ਅੱਧੇ ਯੂਨਿਟ ਨਾਲ ਕਿੰਨਾ ਬੰਦਾ? ਕਹਿੰਦਾ ਜੀ ਪੰਜ ਸੌ ਤੋਂ ਸੱਤ ਸੌ ਸਕੂਟਰ ਸਾਡੇ ਕੋਲੇ ਡੇਲੀ ਤੇਲ ਪਾਉਂਦਾ।
ਜੀ।
ਹੁਣ ਮੈਂ ਕਹਿੰਦਾ ਪੰਜ ਸੌ ਹੀ ਲੈ ਲਓ, ਪੰਜ ਸੌ ਦਾ ਅੱਧਾ ਯੂਨਿਟ ਖਾਧਾ ਤਾਂ ਢਾਈ ਸੌ ਯੂਨਿਟ ਹੋ ਗਏ, ਢਾਈ ਸੌ ਯੂਨਿਟ ਹੋ ਗਿਆ, ਪੱਚੀ ਲੀਟਰ ਪੈਟਰੋਲ ਲੈ ਗਿਆ
ਜੀ। ਬਿਲਕੁਲ ਹੈ ਜੀ।
ਇੱਕ ਮਸ਼ੀਨ ਤੋਂ, ਸਮਝ ਗਏ ਨਾ?
ਬਿਲਕੁਲ ਬਿਲਕੁਲ ਜੀ।
ਉਹ ਹੁਣ ਕਹਿਣ ਨੂੰ ਤਾਂ ਨਿੱਕੀ ਜਿਹੀ ਗੱਲ ਹੈ ਲੱਪ, ਪਰ ਜਦੋਂ ਨੂੰ ਜੋੜਦੇ ਆ ਘਪਲਾ ਬਹੁਤ ਆ ਇਹਦੇ ਵਿੱਚ।
ਜੀ। ਵੱਡਾ ਬਣ ਜਾਂਦਾ ਹੈ।
ਸਿੱਧੇ ਤੌਰ ਦੇ ਉੱਤੇ ਇੱਕ ਵਿਜੀਲੈਂਸ ਤਾਂ ਦੇਖੋ ਆਪਾਂ ਦੋ ਤਿੰਨ ਵਾਰੀ ਦੇਖ ਲਿਆ, ਵਿਜੀਲੈਂਸ ਨੇ ਤਾਂ ਲੱਸੀ ਘੋਲਤੀ ਕਈ ਮਾਮਲਿਆਂ 'ਚ। ਆਹ ਸਰਪੰਚਣੀ ਵਾਲੇ ਮਾਮਲੇ ਤੇ ਹੀ ਲੈ ਲਓ।
ਵਿਜੀਲੈਂਸ ਨੇ ਤਾਂ ਵੱਡੇ ਮਾਮਲੇ ਦੇਖ ਲਓ, ਗੁਰਪ੍ਰੀਤ ਬੁੱਟਰ ਵਾਲਾ ਦੇਖ ਲਓ, ਉਹ ਤੇਲ ਵਾਲਾ ਮਾਮਲਾ ਦੇਖ ਲਓ, ਨਗਰ ਨਿਗਮ ਵਾਲਾ, ਫਿਰ ਆ ਸਰਪੰਚਨੀ ਵਾਲਾ ਦੇਖ ਲਓ, ਇਹ ਚ ਕਿਵੇਂ।
ਬਿਲਕੁਲ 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 ਜੀ, ਸਰਪੰਚਣੀ ਵਾਲਾ ਦੇਖ ਦੇਖੋ, ਸਰਪੰਚਣੀ ਤਾਂ ਦੋ ਕੇਸ ਹੋਏ ਵੇ, ਦੂਜਾ ਹੋ ਗਿਆ ਸਰਪੰਚ, ਉਧਰ ਮੁੱਖ ਮੰਤਰੀ ਨਹੀਂ ਆਉਣਾ, ਸਰਪੰਚਣੀ ਕੀ ਕਹਿੰਦੇ ਡੀਸੀ ਐਸਐਸਪੀ ਨਾਲ ਤੁਰੀ ਫਿਰਦੀ ਹੈ, ਅਦਾਲਤ ਦੀ ਭਗੌੜੀ ਹੈ।
ਜੀ। ਜੀ। ਜੀ।
ਮੁੰਡੇ ਨੂੰ ਉਹਦੇ ਉੱਤੇ ਪਰਚਾ ਕੀ ਦਰਜ ਹੋਇਆ ਹੋਇਆ ਵੀ ਮੁੰਡੇ ਦੇ ਉੱਤੇ ਇੱਕ ਨੂੰ ਸੁਸਾਈਡ ਦੀ ਮਜਬੂਰ ਕਰਨਾ, ਇਨਕੁਆਰੀ ਲਵਾ ਲਈ ਜੀ, ਜੇ ਇਨਕੁਆਰੀ ਲਵਾ ਲਈ ਗ੍ਰਿਫਤਾਰ ਕਰੋ, ਜੇਲ੍ਹ ਚ ਹੋਊਗੀ, ਛੁੱਟ ਜੂਗੀ।
ਜੀ। ਜੀ। ਇਹ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਪੁਲਿਸ ਵੀ ਜਿਹੜੀ ਹੈਗੀ ਹੈ ਲੂਜ਼ ਪੋਲ ਛੱਡ ਦਿੰਦੀ ਹੈ?
ਲੂਜ਼ ਪੋਲ ਨਹੀਂ ਜੀ, ਦੇਖੋ ਉਹਨਾਂ ਤੇ ਕੀ ਦਬਾਅ ਕੀ ਨਹੀਂ। ਹੁਣ ਜਿਹੜਾ ਸਿੱਧੇ ਤੌਰ ਦੇ ਉੱਤੇ ਆਮ ਤੌਰ ਦੇ ਉੱਤੇ ਆਪਾਂ ਕੀ ਕਰਦੇ ਆ, ਵਿਜੀਲੈਂਸ ਕੀ ਕਰਦੀ ਹੈ, ਕਲਰਕ ਫੜ ਲਿਆ, ਕਲਰਕ ਕਿਹਦੇ ਲਈ ਪੈਸੇ ਲੈ ਰਿਹਾ ਸੀ ਜੀ?
ਜੀ।
ਫਲਾਨੇ ਲਈ।
ਜੀ।
ਆਪਣੇ ਡੀਐਸਪੀ ਦਾ ਕੇਸ ਹੋਇਆ, ਡੀਐਸਪੀ ਦੀ ਗੱਡੀ ਚੋਂ ਬਰਾਮਦ ਹੋਇਆ, ਗਨਮੈਨ ਫੜਿਆ, ਪੈਸੇ ਤਾਂ ਡੀਐਸਪੀ ਲਈ ਲੈ ਰਿਹਾ ਸੀ।
ਬਿਲਕੁਲ। ਬਿਲਕੁਲ ਹੋਇਆ। ਬਿਲਕੁਲ ਲੈ ਰਿਹਾ।
ਇੱਥੇ ਹੁਣ ਜਿਹੜਾ ਪੈਸਾ ਲੈ ਰਹੀ ਸੀ ਸਰਪੰਚ ਨਹੀਂ, ਉਹ ਲੈ ਰਹੀ ਤਾਂ ਕਿਹਦੇ ਲਈ ਲੈ ਰਹੀ ਸੀ?
ਬਿਲਕੁਲ। ਉਹ ਵੀ ਅੱਛਾ।
ਉਹ ਚੇਅਰਮੈਨ ਲਈ ਲੈ ਰਹੀ ਸੀ, ਭਾਵੇਂ ਚੇਅਰਮੈਨ ਉਹਨੂੰ ਪੁੱਠਾ ਦੇ ਦੇ,
ਹੂੰ, ਪੜਤਾਲ 'ਚ ਰੱਖ ਲਿਆ ਉਹਨੂੰ।
ਪਰ ਉਹਨੂੰ ਪੜਤਾਲ 'ਚ ਰੱਖ ਲਿਆ, ਕੱਢ ਦੇਣਗੇ।
ਤੇ ਮੈਂ ਦਾਨੇਵਾਲੀਆ ਸਾਹਿਬ ਆਪਣੇ ਦਰਸ਼ਕਾਂ ਨੂੰ ਥੋੜ੍ਹੀ ਜਿਹੀ ਇਹਦੀ ਟੈਕਨੀਕਲੀ ਗੱਲ ਦੱਸੋ ਸ਼ਾਰਟ ਦੇ ਵਿੱਚ ਵੀ ਘਪਲਾ ਕਿੱਥੇ ਤੇ ਕਿਵੇਂ ਹੋ ਸਕਦਾ, ਵੱਡਾ ਘਪਲਾ ਹੋ ਸਕਦਾ?
ਹੂੰ ਹਾਂ, ਇਹ ਦੇਖੋ ਮੈਂ ਤੁਹਾਨੂੰ ਦੱਸਤਾ ਨਾ ਟੈਕਨੀਕਲੀ, ਤੁਹਾਨੂੰ ਮੈਂ ਪਹਿਲਾਂ ਹੀ ਸਮਝਾਤਾ ਵੀ ਮੈਂ ਤਾਂ ਘੱਟ ਤੋਂ ਘੱਟ ਲੈ ਕੇ ਚੱਲਦਾ।
ਜੀ।
ਬੀਇੰਗ ਕਿਸਾਨ ਦਾ ਪੁੱਤ, ਸੌ ਕਿੱਲੇ ਨੂੰ ਇੱਕ ਆਪਾਂ ਆਧਾਰ ਮੰਨ ਲਿਆ, ਇੱਕ ਯੂਨਿਟ ਮੰਨ ਲਿਆ, ਸੌ ਕਿੱਲੇ ਦੇ ਵਿੱਚ ਆਪਾਂ ਘੱਟੋ ਘੱਟ ਸੌ ਗੱਟਾ ਯੂਰੀਆ ਹਾੜੀ ਦੀਆਂ, ਸੌ ਗੱਟਾ ਯੂਰੀਆ ਸਾਉਣੀ ਦੀ, ਦੋ ਸੌ ਗੱਟਾ ਪਾਉਣੇ ਆ।
ਜੀ। ਜੀ। ਜੀ।
ਦੋ ਸੌ ਗੱਟੇ ਚੋਂ ਕਿਲੋ ਕਿਲੋ ਯੂਰੀਆ ਕੱਢ ਲਓ, ਠੀਕ ਹੈ। ਤੁਸੀਂ, ਮੈਂ ਘੱਟੋ ਘੱਟ ਹੀ ਗਿਣਦਾ, ਕਿਲੋ ਕਿਲੋ ਯੂਰੀਆ ਕਰ ਲਓ, ਇੱਕ ਡਰਮ ਦੇ ਵਿੱਚ ਪ੍ਰੋਫਿਲੇ 'ਚ ਪਾ ਦਿਓ ਦੋ ਦੋ ਲੀਟਰ ਦੀ, ਕਿੰਨਾ ਤੇਲ ਬਚ ਗਿਆ।
ਠੀਕ ਹੈ ਜੀ। ਜੀ।
ਟਰੈਕਟਰ ਦੀ ਰਿਪੇਅਰ ਪਾ ਦਿਓ, ਪੈਂਚਰ ਹੋ ਗਿਆ ਜੀ, ਵੈਲਡਿੰਗ ਕਰਾਉਣੀ ਹੈ ਜੀ, ਫਲਾਨਾ ਕਰਾਉਣਾ, ਕਿੰਨੇ ਕੀ ਜਾਲੀ ਬਿੱਲ ਹੋਣਗੇ
ਜੀ। ਜੀ। ਉਹ ਸਾਰਾ ਕੁੱਲ ਮਿਲਾ ਕੇ ਜਿਹੜਾ ਇਹ ਰਿਕਾਰਡ ਚੋਰੀ ਹੋਇਆ ਸੀਗਾ ਦਰਸ਼ਕੋ, ਤੇ ਇਹਦੇ ਵਿੱਚ ਐਫ ਆਈ ਆਰ ਜਿਹੜੀ ਇੱਕ ਸਾਲ ਤੋਂ ਬਾਅਦ ਦਰਜ ਹੋਈ ਹੈ। ਤੇ ਦਾਨੇਵਾਲੀ ਸਾਹਿਬ, ਇੱਕ ਹੋਰ ਵੱਡੀ ਖਬਰ ਆ ਰਹੀ ਹੈ ਦੂਜੀ ਪੰਜਾਬ ਨਾਲ ਜੁੜੀ ਹੋਈ।
ਜੀ। ਹਾਂਜੀ
ਦੋ ਆਈ ਏ ਐਸ ਅਫਸਰ, ਇੱਕ ਆਈ ਏ ਐਸ ਅਫਸਰ ਨੇ ਕਮਲ ਕਿਸ਼ੋਰ ਯਾਦਵ ਤੇ ਦੂਸਰੇ ਜਸਪ੍ਰੀਤ ਸਿੰਘ, ਦੋਨੋਂ ਹੀ ਬਠਿੰਡਾ ਵਿਖੇ ਡੀਸੀ ਰਹਿ ਚੁੱਕੇ ਨੇ।
ਜੀ,
ਇਹਨਾਂ ਨੂੰ ਸਰਕਾਰ ਨੇ ਬੀਤੀ ਦੇਰ ਰਾਤ ਬੜੀ ਵੱਡੀ ਕਾਰਵਾਈ ਕੀਤੀ ਹੋਈ ਹੈ, ਇਹਨੂੰ ਕਿਵੇਂ ਦੇਖਦੇ ਹੋ?
ਇਹ ਵੀ ਇੱਕ ਨਲਾਇਕੀ ਹੈ ਜੀ।
ਜੀ।
ਸੁਣੋ, ਹੁਣ ਕੇਂਦਰ ਨੇ ਪੈਸਾ ਭੇਜਤਾ ਆਂਗਣਵਾੜੀਆਂ ਦੇ ਮੋਬਾਈਲ ਖਰੀਦਣ ਲਈ।
ਜੀ।
ਇਹ ਦੋ ਅਫਸਰਾਂ ਦੇ ਉੱਤੇ ਇਲਜ਼ਾਮਾਂ ਤੇ ਲਾਏ ਗਏ ਨੇ ਸਸਪੈਂਡ ਕਰਨ ਦੇ ਲਈ ਵੀ ਤੁਸੀਂ ਬੇਨਿਯਮੀਆਂ ਕੀਤੀਆਂ, ਤੁਸੀਂ ਸਿੰਸੈਰਿਟੀ ਨਹੀਂ ਦਿਖਾਈ, ਤੁਸੀਂ ਮੋਬਾਈਲ ਨਹੀਂ ਖਰੀਦੇ।
ਜੀ।
ਮੈਂ ਇੱਕੋ ਸਵਾਲ ਕਰਦਾ ਕਿ ਪੰਜਾਬ ਨੇ ਮੋਬਾਈਲ ਖਰੀਦਣ ਲਈ ਆਪਦਾ ਹਿੱਸਾ ਪਾਇਆ?
ਜੀ, ਬਿਲਕੁਲ, ਇਹ ਵੀ ਕਲੀਅਰ, ਪਰ ਕਲੀਅਰ ਹੋਣਾ ਚਾਹੀਦਾ
ਮੈਨੂੰ ਨਹੀਂ ਪਤਾ ਹਜੇ, ਮੈਂ ਇਹੀ ਸਵਾਲ ਕਰਦਾ ਵੀ ਜੇ ਤਾਂ ਸਰਕਾਰ ਨੇ ਪੈਸੇ ਪਾਤੇ, ਇਹਨਾਂ ਨੇ ਨਹੀਂ ਖਰੀਦੇ ਤਾਂ ਇਹ ਗੁਨਾਹਗਾਰ ਹੈ।
ਜੀ। ਜੀ। ਜੀ।
ਜੇ ਸਰਕਾਰ ਨੇ ਪੈਸਾ ਕੇਂਦਰ ਤੋਂ ਬਚਣ ਦੇ ਕਹਿਤਾ ਜੀ ਵੈਸੇ ਤਾਂ ਦੋ ਅਫਸਰ ਸਸਪੈਂਡ ਕਰਤੇ, ਕਿੰਨੇ ਆਈ I S ਕੀਤੇ ਆ, ਪੰਚਾਇਤੀ ਇਲੈਕਸ਼ਨਾਂ ਵੇਲੇ ਕੀਤੇ, ਬਾਅਦ ਚ ਬਹਾਲ ਕਰ ਦਾਂਗੇ।
ਹੂੰ ਬਿਲਕੁਲ, ਫਿਰ ਤਾਂ ਬਲੀ ਦਿੱਤੀ ਗਈ ਹੈ ਫਿਰ। ਹੂੰ
ਜਿਹੜਾ ਇੱਕ ਵਾਰੀ ਹੋ ਗਿਆ ਜੀ ਇਹਨਾਂ ਦੀ ਬੇਨਿਯਮੀ ਆ ਜੀ, ਇੱਕ ਵਾਰੀ ਰੌਲ ਗਦੌਲ ਕਰਤਾ ਜੀ, ਜੇ ਚਾਰ ਪੈਸੇ ਆ ਗਏ ਹਜ਼ਾਰ ਦੀ ਥਾਂ ਤੇ ਪੰਜ ਸੌ ਮੋਬਾਈਲ ਖਰੀਦ ਲਾਂਗੇ।
ਹੂੰ ਜੀ। ਜੀ।
ਕੁੱਲ ਮਿਲਾ ਕੇ ਇਹਦੇ ਵਿੱਚ ਮੈਨੂੰ ਇਹ ਲੱਗਦਾ ਕਿ ਸਰਕਾਰ ਕੋਲੇ ਪੈਸਾ ਹੈ ਨਹੀਂ।
ਜੀ।
ਇਹ ਤੋਂ ਮੋਬਾਈਲਾਂ ਲਈ, ਜਦੋਂ ਮੋਬਾਈਲਾਂ ਲਈ ਪੈਸਾ ਹੈ ਨਹੀਂ, ਜਿਹੜਾ ਕੇਂਦਰ ਨੇ ਵਿੱਚ ਪੈਸੇ ਪਾਉਣੇ, ਤੁਸੀਂ ਹਜ਼ਾਰ ਪੰਦਰਾਂ ਸੌ ਰੁਪਏ ਔਰਤਾਂ ਨੂੰ ਕਿਵੇਂ ਦੇ ਦਿਓਗੇ?
ਜੀ। ਜੀ।
ਕੁੱਲ ਮਿਲਾ ਕੇ ਇਹ ਨਲਾਇਕੀ ਫਾਈਨੈਂਸ ਡਿਪਾਰਟਮੈਂਟ ਦੀ ਹੈ, ਖਜ਼ਾਨੇ ਦੀ ਹੈ।
ਜੀ।
ਫਾਈਨੈਂਸ ਮਿਨਿਸਟਰ ਨੂੰ ਇਸ ਚੀਜ਼ ਦੇ ਉੱਤੇ ਵੇਖਣਾ ਪੈਂਦਾ ਚਾਹੀਦਾ ਵੀ ਤੂੰ ਪੈਸੇ ਦਿੱਤੇ, ਉਹ ਆਪਦਾ ਤੁਸੀਂ ਹਿੱਸਾ ਪਾਇਆ ਕਿ ਨਹੀਂ ਪਾਇਆ।
ਜੀ। ਜੀ।
ਇਹ ਇੱਕ ਜਾਂਚ ਦਾ ਵਿਸ਼ਾ, ਗੱਲ ਅੱਗੇ ਸਾਹਮਣੇ ਆਊਗੀ, ਕਿਉਂਕਿ ਅੱਜ ਖਬਰ ਸੱਤ ਨੂੰ ਸਸਪੈਂਡ ਕੀਤੀ ਹੈ, ਅੱਜ ਆਪਾਂ ਅੱਠ ਸਵੇਰੇ ਇਹ ਗੱਲ ਕਰ ਰਹੇ ਹਾਂ।
ਜੀ ਹਾਂ, ਹਲੇ ਅੰਡਰ ਇਨਵੈਸਟੀਗੇਸ਼ਨ ਹੈ ਮਸਲਾ ਵੀ।
ਕੋਈ ਨਹੀਂ, ਅੰਡਰ ਇਨਵੈਸਟੀਗੇਸ਼ਨ, ਪਰ ਮੈਂ ਸ਼ੰਕਾ ਜ਼ਾਹਰ ਕਰਦਾ ਇਹ ਮਾਮਲਾ ਇਹੀ ਹੋਊਗਾ, ਇਹਦੇ ਉੱਤੇ ਕੁਝ ਨਹੀਂ ਲੱਗਾ।
ਇਹ ਤੁਹਾਨੂੰ ਲੱਗਦਾ ਨਹੀਂ ਵੀ ਸਰਕਾਰ ਕਿਹੜੇ ਰਾਹ ਪੈ ਗਈ ਹੈ ਵੀ ਅਫਸਰਾਂ ਦੀਆਂ ਬਲੀਆਂ ਜੇਕਰ ਦੇਖਿਆ ਜਾਏ?
ਆ ਦਿੱਲੀ ਵਾਲਿਆਂ ਦੀਆਂ ਨਲਾਇਕੀਆਂ, ਦਿੱਲੀ ਵਾਲਿਆਂ ਦੇ ਗਲਤ ਆਰਡਰ, ਜਦੋਂ ਇਹਨਾਂ ਨੂੰ ਪੁੱਠੇ ਪੈਂਦੇ ਨੇ ਉਦੋਂ ਪੁਲਿਸ ਦਾ ਸ਼ਿਕਾਰ ਹੁੰਦੀ।
ਜੀ। ਜੀ।
ਤੁਸੀਂ ਕਿੰਨੇ ਪਰਚੇ ਲੈ ਲਓ, ਆਹੀ ਲੈ ਲਓ ਸਵਤ ਆਪਣੇ ਮਾਰਲੀਨਾ ਵਾਲਾ ਮਾਮਲਾ, ਇੱਥੇ ਤੁਸੀਂ ਕਰ ਲਿਆ ਪਰਚਾ ਕਰਾਤਾ, ਉਹ ਤਰੀਕਾਂ ਭੁਗਤਦੇ ਫਿਰਦੇ ਆ।
ਜੀ। ਜੀ। ਬਿਲਕੁਲ।
ਉਹ ਡੀਜੀਪੀ ਨਾਲ ਕੀ ਹੋਈ ਹੈ, ਐਸਐਸਪੀ ਬਾਰੇ ਕੀ ਹੋਈ ਜਾਂਦਾ ਵੀ ਤੁਹਾਡੇ ਬੰਦੇ ਮਰੀ ਜਾਂਦੇ, ਤੁਸੀਂ ਕੀ ਕਰੀ ਜਾਂਦੇ?
ਜੀ। ਜੀ। ਬਿਲਕੁਲ।
ਜਿਹੜਾ ਐਸਐਸਪੀ ਤੁਸੀਂ ਉੱਥੇ ਲਾਇਆ ਆਪਣੇ ਮੁਹਾਲੀ, ਉਹਦਾ ਉਹ ਬੰਦਾ ਜਿਹੜਾ ਪ੍ਰਧਾਨ ਮੰਤਰੀ ਦੀ ਸੁਰੱਖਿਆ ਕੁਤਾਹੀ ਦੇ ਵਿੱਚ ਉਹਦੇ ਉੱਤੇ ਜਾਂਚ ਚੱਲ ਰਹੀ ਹੈ, ਤੁਸੀਂ ਉਹਨੂੰ ਐਡੀ ਵੱਡੀ ਜ਼ਿੰਮੇਵਾਰੀ ਦੇਤੀ।
ਜੀ। ਹੂੰ, ਬਿਲਕੁਲ।
ਕਹਿਣ ਤੋਂ ਮਤਲਬ ਇਹ ਹੈ ਵੀ ਜਿਹੜੀ ਦਿੱਲੀ ਵਾਲਿਆਂ ਨੇ ਇੱਥੇ ਕੰਮ ਕੀਤਾ, ਪਹਿਲੀ ਗੱਲ ਦਿੱਲੀ ਵਾਲਿਆਂ ਦੇ ਵੀ ਗਾਂਹ ਜਿਹੜੇ ਇਹਨਾਂ ਦੇ ਕਰਿੰਦੇ ਨੇ ਨਾ, ਮੈਂ ਹੈਰਾਨ ਆ ਕਿ ਅਫਸਰ ਕਰਿੰਦਿਆਂ ਨੂੰ ਵੀ ਰੱਬ ਮੰਨੀ ਬੈਠੇ ਆ।
ਜੀ। ਜੀ।
ਉਹ ਇੱਥੇ ਜਵਾਕ ਜੇ ਬੈਠੇ ਆ, ਉਹ ਗੱਲਾਂ ਸੁਣਾਉਂਦੇ ਆ ਕਈ ਦਫ਼ਤਰਾਂ 'ਚ ਆਪਾਂ ਦੇਖੋ ਬੈਠੇ।
ਹਾਂ ਬਿਲਕੁਲ, ਮੈਂ ਮੈਂ ਵੀ ਦੇਖਿਆ ਸੀਗਾ ਇਹ ਕਿਸੇ ਅਫਸਰਾਂ ਦੇ ਨਾਲ ਬੈਠੇ ਨੇ।
ਹੁਣ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਨਾ, ਦੇਖੋ ਜਿਹੜਾ ਛੋਰੀਆਂ ਘਰ ਵਸੇ ਬਾਬਾ ਬੁਰੜੀ ਨੂੰ ਕਿਉਂ ਰੱਖੇ, ਇਹ ਅਣਜਾਣਾਂ ਦੀ ਸਰਕਾਰ ਬਣ ਗਈ। ਅਫਸਰਾਂ ਤੋਂ ਇਹਨਾਂ ਨੂੰ ਕੰਮ ਨਹੀਂ ਲੈਣਾ ਆਉਂਦਾ।
ਜੀ।
ਪੰਜਾਹ ਰੁਪਈਆਂ ਦੀ ਰਿਸ਼ਵਤ ਦੀ ਥਾਂ ਤੇ ਪੰਜਾਹ ਹਜ਼ਾਰ ਮੰਗ ਲੈਂਦੇ ਆ, ਜਿੱਥੇ ਪੰਜਾਹ ਹਜ਼ਾਰ ਮੰਗਣਾ ਉੱਥੇ ਪੰਜਾਹ ਰੁਪਈਏ ਮੰਗ ਲੈਂਦੇ ਆ।
ਜੀ।
ਆਹ ਬਠਿੰਡੇ 'ਚ ਕੀ ਕੁਛ ਹੋਈ ਜਾਂਦਾ ਦੱਸੋ, ਕਿਹੜੀ ਇਨਕੁਆਰੀ ਲਾਤੀ, ਕਿਹੜੀ ਟੀਮ ਆ ਗਈ, ਜਿਹੜੇ ਬੰਦੇ ਦੇ ਉੱਤੇ ਸ਼ੱਕ ਦੀ ਘੇਰਾ ਨੂੰ ਫੜਿਆ ਕਿਉਂ ਨਹੀਂ, ਤੁਰੰਤ ਪ੍ਰਭਾਵ ਨਾਲ ਕਿਉਂ ਨਹੀਂ ਗ੍ਰਿਫਤਾਰੀ ਹੋਈ?
ਜੀ ਬਿਲਕੁਲ। ਜੀ। ਜੀ ਬਿਲਕੁਲ। ਇਹ ਇਹ ਸਭ ਤੋਂ ਵੱਡੀ ਗੱਲ ਕਹੀ ਹੈ ਦਾਨੇਵਾਲੀਆ ਸਾਹਿਬ ਤੁਸੀਂ,
ਹੁਣ ਇਹਦੇ 'ਚ ਇਹਦੇ 'ਚ ਵੀ ਲੈ ਲਓ, ਇਹਦੇ 'ਚ ਕੀ ਗ੍ਰਿਫਤਾਰੀ ਹੋਈ, ਕੀ ਇਹਦੇ ਵਿੱਚ ਇੱਕ ਮਿੰਟ, ਕੀ ਇਹਦੇ ਡਿਪਾਰਟਮੈਂਟਲ ਇਨਕੁਆਰੀ ਖੁੱਲੀ?
ਸਭ ਤੋਂ ਵੱਡੀ ਗੱਲ ਕਹੀ ਹੈ, ਮੈਂ ਕਹਿ ਰਿਹਾ ਤੁਹਾਨੂੰ। ਬਿਲਕੁਲ।
ਨਹੀਂ ਖੁੱਲੀ। ਜਦ ਕਿ ਕੱਲ ਹੀ ਇਹ ਡਿਪਾਰਟਮੈਂਟਲ ਇਨਕੁਆਰੀ ਖੁੱਲ ਜਾਣੀ ਚਾਹੀਦੀ ਸੀ ਤੁਰੰਤ ਪ੍ਰਭਾਵ ਨਾਲ ਵੀ ਤੂੰ ਪੈਰਵਾਈ ਕਿਉਂ ਨਹੀਂ ਕੀਤੀ।
ਬਿਲਕੁਲ, ਤੁਰੰਤ ਪ੍ਰਭਾਵ ਨਾਲ। ਹਾਲਾਂਕਿ ਖੁੱਡੀਆਂ ਸਾਹਿਬ ਨੇ ਇਹ ਗੱਲ ਦਾ ਜ਼ਿਕਰ ਵੀ ਕੀਤਾ।
ਇਹ ਤਾਂ ਗੱਲ ਸੁਣੋ, ਖੁੱਡੀਆਂ ਸਾਹਿਬ ਨੂੰ ਅੱਜ ਅੱਜ ਗੱਲ ਯਾਦ ਆਈ ਹੈ, ਤੁਸੀਂ ਪਹਿਲਾਂ ਕਿਉਂ ਨਹੀਂ ਇਹ ਕੀਤਾ?
ਬਿਲਕੁਲ।
ਕੀ ਤੁਹਾਡੀ ਨੌਲੇਜ 'ਚ ਪਹਿਲਾਂ ਹੀ ਨਹੀਂ ਸੀਗਾ?
ਬਿਲਕੁਲ। ਜੀ।
ਕੀ ਇਹਦਾ ਮਤਲਬ ਤੁਹਾਡੇ ਮਹਿਕਮੇ ਦੇ ਲੋਕ ਤੁਹਾਨੂੰ ਦੱਸਦੇ ਨਹੀਂ ਗੱਲ, ਜਾਂ ਤੁਹਾਡੇ ਪੀਏ ਨਹੀਂ ਦੱਸਦੇ, ਜਾਂ ਤੁਹਾਡੇ ਕੋਲੇ ਕੰਮ ਵਾਲਾ, ਜਾਂ ਫਿਰ ਤੁਹਾਨੂੰ ਦਿੱਲੀ ਵਾਲੇ ਨਹੀਂ ਕਰਨ ਦਿੰਦੇ।
ਬਿਲਕੁਲ। ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਜਾਲ ਦੇ ਵਿੱਚ ਘਿਰੇ ਹੋਏ ਨੇ ਇਹ ਸਾਰਾ ਸਿਸਟਮ, ਇੱਕ ਜਾਲ ਇਰਦ ਗਿਰਦ?
ਉਹ ਜਿਹੜਾ ਤੰਦੂਆ ਜਾਲ ਹੈ ਨਾ ਜੀ ਦਿੱਲੀ ਵਾਲਾ, ਉਹ ਡਰਦੇ ਹੀ ਨਹੀਂ ਉੱਤੇ ਕਰਦੇ ਆ ਦਿੱਲੀ ਵਾਲੇ ਨਾਰਾਜ਼ ਨਾ ਹੋ ਜਾਣ।
ਹਾਂ ਹਾਂ।
ਉਹ ਮੈਨੂੰ ਹਜੇ ਤੱਕ ਨਹੀਂ ਪਤਾ ਲੱਗਿਆ, ਜਿਵੇਂ ਡੀਪ ਸਟੇਟ ਹੁੰਦਾ ਨਾ, ਇਹ ਦਿੱਲੀ ਵਾਲੇ ਕੌਣ।
ਜੀ। ਜੀ, ਤਾਂ ਦਰਸ਼ਕੋ, ਅੱਜ ਅਸੀਂ ਐਤਵਾਰ ਨੂੰ ਇੱਕ ਦੋ ਬੜੇ ਅਹਿਮ ਮੁੱਦੇ ਸੀਗੇ, ਇੱਕ ਖੇਤੀਬਾੜੀ ਵਿਭਾਗ ਨਾਲ ਜੁੜਿਆ ਹੋਇਆ ਸੀ, ਤਾਂ ਸਾਨੂੰ ਬੜੀ ਅਹਿਮ ਮੁੱਦਾ ਲੱਗਿਆ ਪੰਜਾਬ ਦੇ ਕਿਸਾਨਾਂ ਲਈ, ਤਾਂ ਇਸ ਕਰਕੇ ਅਸੀਂ ਅੱਜ ਚਰਚਾ ਕਰਨ ਜੁੜੇ ਸੀਗੇ। ਤਾਂ ਦਾਨੇਵਾਲੀਆ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ।
ਮਿਹਰਬਾਨੀ ਜੀ ਸਾਰਿਆਂ ਦਾ, ਤੇ ਇਸ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ।